Tiwana Radio ਦੇ ਸਤਿਕਾਰਯੋਗ ਸਰੋਤੇ, ਆਪਣੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਵਿਸ਼ੇ ਤੇ ਗੱਲਬਾਤ ਕੀਤੀ ਜਾਵੇ। ਥੋੜ੍ਹੀ ਦੇਰ ਮੈਂ ਕਾਲ ਨਹੀਂ ਲਵਾਂਗਾ। ਤੇ ਪੇਰੈਂਟਸ, ਮਾਪੇ ਤੁਹਾਡੇ ਸ਼ਹਿਰ ਤੋਂ ਜਿੰਨੀ ਦੂਰ ਨੇ, ਓਨਾ ਤੁਹਾਡਾ ਤਣਾਅ ਵਧੇਗਾ। ਮਾਂ-ਬਾਪ ਦੀ ਚਿੰਤਾ ਦੇ ਵਿੱਚ ਸੰਤਾਲੀ ਫੀਸਦੀ ਲੋਕ ਭਾਵਨਾਤਮਕ ਰੂਪ ਦੇ ਵਿੱਚ ਟੁੱਟ ਜਾਂਦੇ ਨੇ, ਟੁੱਟਣ ਲੱਗਦੇ ਨੇ। ਯਾਨੀ ਕਿ ਸੰਤਾਲੀ ਫੀਸਦੀ ਲੋਕ ਜਦੋਂ ਮਾਪਿਆਂ ਤੋਂ ਦੂਰ ਰਹਿੰਦੇ ਨੇ, ਉਹ ਟੁੱਟਣ ਲੱਗ ਜਾਂਦੇ ਨੇ। ਆਪਾਂ ਕੱਲ੍ਹ ਵੀ ਇੱਕ ਕਹਾਣੀ ਪੜ੍ਹੀ ਸੀਗੀ, ਉਸ ਦੇ ਵਿੱਚ ਮਨੋਜ ਨਾਂ ਦਾ ਇੱਕ ਵਿਅਕਤੀ ਸੁਸਾਈਡ ਕਰਦਾ ਲੁਧਿਆਣੇ ਦੇ ਵਿੱਚ। ਉਹ ਤੇਤੀ ਸਾਲ ਦਾ ਸੀ ਜਦੋਂ ਉਹਦੀ ਮਾਂ ਚਲੀ ਗਈ। ਉਸ ਤੋਂ ਅੱਠ ਸਾਲ ਬਾਅਦ ਉਸਨੇ ਪਰਸੋਂ ਆਪਣੇ ਕਮਰੇ ਦੇ ਵਿੱਚ ਲੱਕੜਾਂ ਚਿਣੀਆਂ, ਅੱਗ ਲਾ ਦਿੱਤੀ ਤੇ ਵਿੱਚ ਬੈਠ ਗਿਆ, ਜਿਵੇਂ ਸਤੀ ਹੁੰਦੇ ਹੁੰਦੇ ਆ, ਸੜ ਗਿਆ ਤੇ ਮੌਤ ਹੋ ਗਈ। ਮਾਨਸਿਕ ਰੂਪ ਦੇ ਵਿੱਚ ਉਹ ਟੁੱਟਿਆ ਹੋਇਆ ਸੀ। ਪਰਿਵਾਰ 'ਚ ਕੋਈ ਹੋਰ ਜੀ ਨਹੀਂ ਸੀ। ਅੱਠ ਵਰੇ ਪਹਿਲਾਂ ਮਾਂ ਚਲੀ ਗਈ, ਚੁੱਪ ਰਹਿੰਦਾ ਸੀ, ਲੋਕਾਂ ਨਾਲ ਵਿਚਰਦਾ ਨਹੀਂ ਸੀ। ਹੁਣ ਮਾਪੇ ਜਦੋਂ ਜਾਂਦੇ ਨੇ, ਭਾਵੇਂ ਕਿਸੇ ਵੀ ਉਮਰ 'ਚ ਜਾਂਦੇ ਨੇ, ਮਾਪੇ ਜਦੋਂ ਤੁਹਾਡੇ ਤੋਂ ਦੂਰ ਰਹਿੰਦੇ ਨੇ, ਤੁਸੀਂ ਭਾਵਨਾਤਮਕ ਰੂਪ ਦੇ ਵਿੱਚ ਟੁੱਟਦੇ ਹੋ ਤੇ ਤੁਹਾਡਾ ਤਣਾਅ ਉਸ ਵਕਤ ਵੱਧ ਜਾਂਦਾ ਜਦੋਂ ਤੁਸੀਂ ਸੋਚਦੇ ਹੋ ਕਿ ਸਾਡੇ ਮਾਂ-ਪਿਓ ਇਕੱਲੇ ਨੇ। ਧੀ ਹਮੇਸ਼ਾ ਮਾਪਿਆਂ ਨੂੰ ਯਾਦ ਕਰਕੇ ਕਿਉਂ ਰੋਂਦੀ ਹੈ? ਕਿਉਂਕਿ ਉਹਦਾ ਲਗਾਅ ਜ਼ਿਆਦਾ ਹੁੰਦਾ ਮਾਪਿਆਂ ਨਾਲ। ਨੈਸ਼ਨਲ ਅਲਾਇੰਸ ਫਾਰ ਕੇਅਰਗਿਵਿੰਗ ਅਤੇ ਏ ਏ ਆਰ ਪੀ ਦੀ ਇੱਕ ਰਿਪੋਰਟ ਦੇ ਮੁਤਾਬਕ ਸੰਤਾਲੀ ਫੀਸਦੀ ਲੋਕ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਦੀ ਚਿੰਤਾ ਦੇ ਵਿੱਚ ਭਾਵਨਾਤਮਕ ਰੂਪ ਦੇ ਵਿੱਚ ਟੁੱਟਣ ਲੱਗਦੇ ਨੇ, ਜਦੋਂ ਕਿ ਇੱਕ ਘੰਟੇ ਦੀ ਦੂਰੀ ਤੇ ਰਹਿਣ ਵਾਲੇ ਅਠਾਈ ਫੀਸਦੀ ਲੋਕ ਅਜਿਹੀ ਹਾਲਤ ਵਿੱਚ ਗੁਜ਼ਰਦੇ ਨੇ ਕਿ ਉਹਨਾਂ ਨੂੰ ਲੱਗਦਾ ਕਿ ਉਹ ਚਾਹ ਕੇ ਵੀ ਆਪਣਿਆਂ ਦੀ ਦੇਖਭਾਲ ਨਹੀਂ ਕਰ ਪਾ ਰਹੇ। ਮਤਲਬ ਸਾਫ਼ ਹੈ ਕਿ ਆਪਣੇ ਬਜ਼ੁਰਗ ਮਾਂ-ਬਾਪ ਤੋਂ ਬੱਚੇ ਜਿੰਨੀ ਦੂਰ ਰਹਿੰਦੇ ਨੇ, ਓਨੀ ਹੀ ਚਿੰਤਾ ਉਹਨਾਂ ਨੂੰ ਜ਼ਿਆਦਾ ਸਤਾਉਂਦੀ ਹੈ ਤੇ ਉਹਨਾਂ ਦੀ ਚਿੰਤਾ ਵੱਧ ਜਾਂਦੀ ਹੈ। ਏ ਏ ਆਰ ਪੀ ਦੇ ਚੀਫ ਐਡਵੋਕੇਸੀ ਤੇ ਇੰਗੇਜਮੈਂਟ ਆਫੀਸਰ ਨੈਂਸੀ ਲਮੋਟ ਦਾ ਕਹਿਣਾ, ਕੈਲੀਫੋਰਨੀਆ ਦੀ ਰਿਪੋਰਟ ਹੈ ਕਿ ਲੰਮੇ ਸਮੇਂ ਤੱਕ ਆਪਣੇ ਬਜ਼ੁਰਗ ਮਾਤਾ-ਪਿਤਾ ਦੀ ਦੇਖਭਾਲ ਨਾ ਕਰ ਪਾਉਣਾ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਸਭ ਕੋਲ ਮੁਸ਼ਕਲ ਹੋ ਜਾ ਰਿਹਾ। ਅਸੀਂ ਚਾਹੁੰਦੇ ਹੋਏ ਵੀ ਆਪਣੇ ਮਾਂ-ਬਾਪ ਦੀ ਕੇਅਰ ਨਹੀਂ ਕਰ ਪਾਉਂਦੇ। ਸਾਡੀਆਂ ਜੌਬਾਂ ਦੂਰ ਦੁਰਾਡੇ ਨੇ, ਦੂਰੀਆਂ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ ਨੇ। ਕਈ ਵਾਰੀ ਜੇ ਅਸੀਂ ਨੇੜੇ ਵੀ ਹਾਂ ਤਾਂ ਸਾਡੇ ਪਾਰਟਨਰ ਦਾ, ਸਾਡੀ ਪਤਨੀ ਦਾ ਜਾਂ ਸਾਡੇ ਪਤੀ ਦਾ ਜਿਹੜਾ ਦਬਾਅ ਹੈ ਨਾ, ਉਹ ਸਾਨੂੰ ਆਪਣੇ ਮਾਪਿਆਂ ਦੇ ਨਾਲ ਤੋੜਦਾ, ਸੇਵਾ ਨਹੀਂ ਕਰ ਪਾਉਂਦਾ। ਹੁਣ ਮਸਲਨ ਜਦੋਂ ਇੱਕ ਧੀ ਸੋਚਦੀ ਹੈ ਕਿ ਮੇਰੇ ਮਾਂ-ਪਿਓ ਇਕੱਲੇ ਨੇ, ਮੈਂ ਉਹਨੂੰ ਆਪਣੇ ਸਹੁਰੇ ਘਰ ਲੈ ਆਵਾਂ, ਤਾਂ ਪਤੀ ਨੂੰ ਤਕਲੀਫ ਹੁੰਦੀ ਹੈ। ਲੈ ਹੁਣ ਸੱਸ ਆ ਕੇ ਇੱਥੇ ਲਾਣੇਦਾਰੀ ਕਰੂਗੀ, ਇਹ ਸੱਸ ਸਹੁਰਾ ਰੋਜ਼ ਆਏ ਰਹਿੰਦੇ ਨੇ, ਧੀ ਦੇ ਘਰ ਨਹੀਂ ਰਹਿਣਾ ਚਾਹੀਦਾ, ਸਾਡੇ ਸੱਭਿਆਚਾਰ ਦਾ ਇਹ ਹਿੱਸਾ। ਪਰ ਅਗਲੇ ਨੇ ਜਦੋਂ ਧੀ ਉਹ ਤੁਹਾਨੂੰ ਵਿਆਹ ਦਿੱਤੀ ਤਾਂ ਛੱਡਿਆ ਕੁਛ ਨਹੀਂ। ਇਸੇ ਦੌਰਾਨ ਧੀ ਦੇ ਘਰ ਬੈਠੇ ਮਾਪੇ ਸਾਡੇ ਸੱਭਿਆਚਾਰ 'ਚ ਬੁਰੇ ਮੰਨੇ ਜਾਂਦੇ ਨੇ।
ਤੇ ਇਸੇ ਦੌਰਾਨ ਸਭ ਤੋਂ ਵੱਡੀ ਵਜ੍ਹਾ ਹੈ ਇੱਕ ਦੂਸਰੇ ਤੋਂ ਦੂਰੀਆਂ ਬਣਨਾ। ਯੂਨੀਵਰਸਿਟੀ ਆਫ ਸਾਊਦਰਨ ਕੈਲੀਫੋਰਨੀਆ ਦੇ ਜੈਰੋਂਟੋਲੋਜੀ ਦੇ ਪ੍ਰੋਫੈਸਰ ਫਰੈਂਸਿਕਾ ਫਲਜ਼ਰਾਨੋ ਕਹਿੰਦੇ ਨੇ ਕਿ ਜੋ ਬੱਚੇ ਪੇਰੈਂਟਸ ਤੋਂ ਦੂਰ ਰਹਿੰਦੇ ਨੇ, ਉਹਨਾਂ ਦੀ ਦੇਖਭਾਲ ਦੇ ਵਿੱਚ ਉਹ ਜ਼ਿਆਦਾ ਯੋਗਦਾਨ ਨਹੀਂ ਦੇ ਪਾ ਰਹੇ। ਹਾਲਾਂਕਿ ਦੂਰ ਤੋਂ ਉਹਨਾਂ ਦੀ ਦੇਖਭਾਲ ਦੀ ਉਹ ਹਰ ਸੰਭਵ ਕੋਸ਼ਿਸ਼ ਵੀ ਕਰਦੇ ਨੇ ਤੇ ਅਜਿਹੇ ਲੋਕਾਂ ਦੀ ਤਾਦਾਦ ਬਹੁਤ ਵੱਧ ਰਹੀ ਹੈ। ਇਸ ਦੌਰਾਨ ਸੰਤਾਲੀ ਫੀਸਦੀ ਲੋਕ ਮਾਪਿਆਂ ਦੇ ਦੂਰ ਰਹਿਣ ਦੇ ਕਾਰਨ ਭਾਵਨਾਤਮਕ ਤੌਰ ਤੇ ਟੁੱਟਦੇ ਜਾਂਦੇ ਨੇ। ਉਹਨਾਂ ਦਾ ਆਪਣੀ ਫੈਮਿਲੀ ਦੇ ਵਿੱਚ ਜੀਅ ਨਹੀਂ ਲੱਗਦਾ। ਦੇਖਭਾਲ ਨਾ ਕਰਨ ਵਾਲੇ ਲੋਕ ਅਪਰਾਧ ਦੇ ਨਾਲ ਭਰ ਜਾਂਦੇ ਨੇ। ਆਪਣੇ ਆਪ ਨੂੰ ਉਹ ਉਸ ਜੁਰਮ ਦੇ ਲਈ ਜ਼ਿੰਮੇਵਾਰ ਸਮਝਣ ਲੱਗ ਪੈਂਦੇ ਨੇ ਕਿ ਯਾਰ, ਮੈਂ ਚਾਹ ਕੇ ਵੀ ਆਪਣੇ ਮਾਪਿਆਂ ਦੀ ਸੇਵਾ ਨਹੀਂ ਕਰ ਸਕਦਾ। ਇਹ ਸਾਡੇ ਐਨ ਆਰ ਆਈ ਵੀਰਾਂ 'ਚ ਬਹੁਤ ਵਾਪਰਦਾ ਹੈ। ਦੂਰ ਰਹਿਣ ਵਾਲੇ ਬੱਚੇ ਪੇਰੈਂਟਸ ਦੀ ਸਹੂਲੀਅਤ ਵਾਲੇ ਜਿਹੜੇ ਨੇ ਗੈਜ਼ਟ ਨੇ, ਉਪਕਰਨ ਨੇ, ਉਹ ਆਪਣੇ ਘਰ 'ਚ ਲਗਾਉਂਦੇ ਨੇ। ਮਸਲਨ ਉਹ ਉਹਨਾਂ ਨੇ ਕੋਈ ਜਿਹੜਾ ਹੈਗਾ ਇੰਟਰਨੈਟ ਕਨੈਕਸ਼ਨ ਲਾ ਲਿਆ ਤੇ ਕੈਮਰੇ ਲਾ ਲਏ, ਉਹ ਵੇਖਦੇ ਰਹਿੰਦੇ ਨੇ ਕਿ ਪਿਤਾ ਜੀ ਕੀ ਕਰ ਰਹੇ ਨੇ। ਹਾਲਾਂਕਿ ਕੰਧ ਓਹਲੇ ਪਰਦੇਸ ਹੈ, ਕਈ ਵਾਰੀ ਇੱਕ ਸ਼ਹਿਰ 'ਚ ਹੀ ਧੀ ਪੁੱਤਰ ਵਿਆਹੇ ਹੁੰਦੇ ਨੇ, ਮਾਪੇ ਅੱਡ ਰਹਿੰਦੇ ਨੇ। ਤੇ ਫਿਰ ਠੀਕ ਹੈ ਕਿ ਇਹਨਾਂ ਬਿਜਲੀ ਉਪਕਰਨਾਂ ਲਈ ਅਸੀਂ ਉਹਨਾਂ ਨੂੰ ਵੇਖਦੇ ਹਾਂ ਕਿ ਉਹ ਤੁਰਦੇ ਫਿਰਦੇ ਨੇ, ਉਹ ਠੀਕ ਨੇ, ਉਹ ਉੱਠ ਖੜ੍ਹੇ, ਉਹਨਾਂ ਨੇ ਚਾਹ ਪੀ ਲਈ ਜਾਂ ਨਹੀਂ। ਆਪਣੇ ਪਰਮਿੰਦਰ ਭਾਜੀ ਜੁੜਦੇ ਹੁੰਦੇ ਆ ਕੋਟਕਪੂਰਾ ਵਾਲੇ, ਹੁਣ ਉਹਨਾਂ ਦੀ ਬੇਟੀਆਂ ਨੇ, ਦੂਰ ਰਹਿੰਦੇ ਆ। ਭੈਣ ਜੀ ਹੋਰਾਂ ਦੀ ਡੈਥ ਹੋ ਗਈ ਸੀ ਮਿਸਿਸ ਦੀ, ਪਰਮਿੰਦਰ ਭਾਜੀ ਦੇ, ਇਕੱਲੇ ਰਹਿੰਦੇ ਨੇ। ਕਾਲ ਆਈ ਸੀ ਇਹਨਾਂ ਦੀ ਸਵੇਰੇ। ਹੁਣ ਧੀਆਂ ਨੂੰ ਹਮੇਸ਼ਾ ਚਿੰਤਾ ਰਹਿੰਦੀ ਹੈ, ਪੁੱਤਰਾਂ ਨੂੰ ਵੀ ਚਿੰਤਾ ਰਹਿੰਦੀ ਹੈ, ਇਹ ਗੱਲ ਨਹੀਂ, ਪਰ ਪੁੱਤਰ ਬੋਲ ਨਹੀਂ ਪਾਉਂਦੇ, ਧੀਆਂ ਭਾਵੁਕ ਨੇ, ਬੋਲ ਪਾ ਲੈਂਦੀਆਂ ਨੇ। ਸੋ ਉਹਨਾਂ ਦੇ ਬਿਜਲੀ ਦੇ ਬਿੱਲ, ਪਾਣੀ ਦੇ ਬਿੱਲ ਜਾਂ ਟੈਲੀਫੋਨ ਦੇ ਬਿੱਲ ਜਾਂ ਉਹਨਾਂ ਦਾ ਮੈਡੀਕਲ ਅਪੁਆਇੰਟਮੈਂਟ, ਸੋ ਗੁਆਂਢੀਆਂ ਨੂੰ ਉਹਨਾਂ ਨੂੰ ਦੇਖਣ ਦੇ ਲਈ ਅਗਰਾਹ ਵੀ ਕਰਦੇ ਨੇ, ਗੁਜ਼ਾਰਿਸ਼ ਵੀ ਕਰਦੇ ਨੇ ਕਿ ਸਾਡੇ ਪਿਤਾ ਜੀ ਦਾ ਧਿਆਨ ਰੱਖਣਾ। ਸੋ ਉਹਨਾਂ ਦੇ ਡਾਕਟਰ ਦੀ ਅਪੁਆਇੰਟਮੈਂਟ ਲੈਂਦੇ ਨੇ, ਬਾਰ-ਬਾਰ ਫੋਨ ਕਰਕੇ ਉਹਨਾਂ ਨੂੰ ਦਵਾਈ ਯਾਦ ਕਰਾਉਂਦੇ ਨੇ, ਬ੍ਰੇਕਫਾਸਟ ਯਾਦ ਕਰਾਉਂਦੇ ਨੇ। ਤੇ ਇਹ ਸਭ ਦੇ ਬਾਵਜੂਦ ਫਿਰ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰਦੇ ਨੇ ਕਿ ਉਹ ਆਪਣੇ ਮਾਂ-ਪਿਓ ਦੀ ਦੇਖਭਾਲ ਨਹੀਂ ਕਰ ਪਾ ਰਹੇ। ਸੋ ਹਾਲਾਂਕਿ ਬਜ਼ੁਰਗਾਂ ਦੀ ਦੇਖਭਾਲ ਦੇ ਲਈ ਕਈ ਤਕਨੀਕਾਂ ਬਾਜ਼ਾਰ ਦੇ ਵਿੱਚ ਮੌਜੂਦ ਨੇ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦੇ ਹੋਰ ਵਧਣ ਦੀ ਵੀ ਸੰਭਾਵਨਾ। ਦੂਰ ਰਹਿਣ ਵਾਲੇ ਬੱਚੇ ਇਸ ਸਹਾਰੇ ਆਪਣੇ ਪੇਰੈਂਟਸ ਦੀ ਦੇਖਭਾਲ ਕਰ ਰਹੇ ਨੇ, ਜਿਵੇਂ wearable monitor, automated home assistant, electronic health portal, ਪੂਰੇ ਪਰਿਵਾਰ ਦੀ ਹੈਲਥ ਰਿਪੋਰਟ ਤੇ ਡਾਕਟਰਾਂ ਦੀ ਸਲਾਹ ਆਦਿ ਆਦਿ। ਸੋ ਇਸ ਕਰਕੇ ਇਹ ਇੱਕ ਬਹੁਤ ਵੱਡਾ ਦੁਖਾਂਤ ਹੈ ਸਾਡੀ ਸੁਸਾਇਟੀ ਦਾ ਕਿ ਅੱਗੇ ਬਜ਼ੁਰਗ ਸੀ, ਬੱਚਿਆਂ ਦੇ ਨਾਲ ਰਹਿੰਦੇ ਸੀ, ਪਰ ਅੱਜ ਕੱਲ੍ਹ ਜੋ ਜਨਰੇਸ਼ਨ ਗੈਪ ਹੈ ਜਾਂ ਹਸਬੈਂਡ ਵਾਈਫ ਦੇ ਰਿਸ਼ਤਿਆਂ 'ਚ ਜੋ ਕੜਵਾਹਟ ਆ ਰਹੀ ਹੈ, ਅਸੀਂ ਆਪਣੇ ਸੱਸ ਸਹੁਰਾ ਨੂੰ ਬੇਗਾਨੇ ਸਮਝਦੇ ਹਾਂ। ਇਸੇ ਤਰ੍ਹਾਂ ਜਿਹੜੀਆਂ ਭੈਣ ਰਾਣੀਆਂ ਭਰਜਾਈਆਂ ਨੇ, ਉਹ ਵੀ ਆਪਣੇ ਸੱਸ ਸਹੁਰਿਆਂ ਨੂੰ ਆਪਣਾ ਦੁਸ਼ਮਣ ਸਮਝਦੀਆਂ ਨੇ। ਹਾਲਾਂਕਿ ਦੋਨਾਂ ਹੀ ਬਜ਼ੁਰਗਾਂ ਨੇ, ਭਾਵੇਂ ਉਹ ਸਹੁਰਿਆਂ ਦੇ ਹੋਣ ਭਾਵੇਂ ਉਹ ਪੇਕਿਆਂ ਦੇ ਹੋਣ, ਆਪਣੇ ਬੱਚਿਆਂ ਲਈ ਕੀ ਕੀ ਕੁਛ ਨਹੀਂ ਕੀਤਾ ਹੁੰਦਾ। ਪਰ ਸੁਸਾਇਟੀ ਦਾ ਜੋ ਸਿਲਸਿਲਾ ਕਿ ਜਾਂ ਸੱਸ ਚੰਗੀ ਹੋਵੇ ਨਹੀਂ ਤਾਂ ਫੋਟੋ ਟੰਗੀ ਹੋਵੇ, ਸੱਸ ਅਤੇ ਜਵਾਈ ਦਾ ਰਿਸ਼ਤਾ ਸਨੇਹ ਵਾਲਾ ਬਣਦਾ ਹੈ, ਪਰ ਜਦੋਂ ਸੱਸ ਜਾਂ ਸਹੁਰਾ ਆ ਕੇ ਕਿਸੇ ਜਵਾਈ ਦੇ ਘਰੇ ਦਖਲ ਅੰਦਾਜ਼ੀ ਕਰਦੇ ਆ ਤਾਂ ਉਸ ਨੂੰ ਬਰਦਾਸ਼ਤ ਨਹੀਂ ਹੁੰਦਾ। ਤੇ ਇਸ ਕਰਕੇ ਧੀ ਦੇ ਘਰ ਬਹਿਣਾ ਇੱਕ ਅਪਰਾਧ ਸਮਝਦੀਆਂ ਨੇ ਬਹੁਤ ਸਾਰੀਆਂ ਸੱਸਾਂ ਤੇ ਸਹੁਰੇ, ਤੇ ਜਵਾਈ ਦਾ ਸਹੁਰੇ ਘਰ ਰਹਿਣਾ ਮਾੜਾ ਸਮਝਿਆ ਜਾਂਦਾ ਹੈ ਕਿ ਸਹੁਰੇ ਘਰ ਕੰਮ ਕੀ ਜਵਾਈ ਨੰਗ ਦਾ, ਉਹਨੂੰ ਨੰਗ ਕਿਹਾ ਗਿਆ। ਸੋ ਇਸ ਕਰਕੇ ਇਹ ਜਿਹੜਾ ਸਾਡੇ ਸਿਲਸਿਲਾ ਨਾ, ਇਹਦੇ 'ਚੋਂ ਸੁਸਾਇਟੀ ਪੰਜਾਬ ਦੀ ਬਹੁਤ ਪੀੜਤ ਹੈ। ਪਰ ਉਹ ਸਾਡੇ ਇੱਕ ਦੋ ਰਿਸ਼ਤੇਦਾਰੀਆਂ 'ਚ ਨੇ ਤੇ ਉਹ ਬਹੁਤ ਵਧੀਆ ਮਤਲਬ ਆਪਣੀ ਧੀ ਦੇ ਘਰ ਰਹਿ ਰਹੇ ਆ ਬਜ਼ੁਰਗ, ਕਦੇ ਪਿੰਡ ਚਲੇ ਜਾਂਦੇ ਆ ਕਦੇ, ਇਹ ਹੋਣਾ ਚਾਹੀਦਾ, ਉਹਨਾਂ ਦਾ ਵੀ ਓਨਾ ਹੀ ਹੱਕ ਹੈ। ਜੇ ਉਹਨਾਂ ਦੇ ਘਰੇ ਬੇਟਾ ਨਹੀਂ ਤਾਂ ਉਹ ਜਾਇਦਾਦ ਵੀ ਤੁਹਾਨੂੰ ਆਉਣੀ ਹੈ। ਸੋ ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਸਗੋਂ ਉਸ ਪ੍ਰਤੀ ਜ਼ਿਆਦਾ ਆ। ਤੁਹਾਡੇ ਮਾਪਿਆਂ ਨੇ ਜੋ ਫਰਜ਼ ਨਿਭਾਇਆ ਉਹ ਤਾਂ ਹੈ ਹੀ ਹੈ, ਪਰ ਜੇ ਤੁਹਾਡੀ ਵਾਈਫ ਦੇ ਬ੍ਰਦਰ ਨਹੀਂ ਹੈ ਤੇ ਉਹਦੀ ਸਾਰੀ ਜਾਇਦਾਦ ਦੇ ਵੀ ਵਾਰਸ ਤੁਸੀਂ ਹੋ। ਸੋ ਇਸ ਕਰਕੇ ਤੁਹਾਡੀ ਜ਼ਿੰਮੇਵਾਰੀ ਉਸ ਤੋਂ ਵੀ ਜ਼ਿਆਦਾ ਬਣ ਜਾਂਦੀ ਹੈ। ਪਰ ਅਫਸੋਸ ਕਿ ਅਸੀਂ ਕਈ ਵਾਰੀ ਨਿਭਾ ਨਹੀਂ ਪਾਉਂਦੇ। ਸੋ ਇੱਕ ਬਹੁਤ ਵੱਡੀ ਤਰਾਸਦੀ ਹੈ ਜੋ ਪੰਜਾਬੀ ਸਮਾਜ ਦੇ ਵਿੱਚ ਆ ਰਹੀ ਹੈ। ਸੋ ਇਸ ਸੰਬੰਧੀ ਸਾਨੂੰ ਥੋੜ੍ਹੀ ਜਿਹੀ ਖੁੱਲ੍ਹਦਿਲੀ ਇਸ ਮਾਮਲੇ 'ਚ ਰੱਖਣੀ ਚਾਹੀਦੀ ਹੈ।